এনকাউন্টার ਤੋਂ ਬਾਅਦ ਵੌਂਟਡ ਬਦਮਾਸ਼ ਕਾਬੂ ਹੋਇਆ ਹੈ ਸੀਆਈਏ ਸਟਾਫ ਤੇ ਬਦਮਾਸ਼ ਦੇ ਵਿਚਾਲੇ ਮੁਕਾਬਲਾ ਹੋਇਆ ਬਦਮਾਸ਼ ਨੇ ਪੁਲਿਸ ਤੇ 4 ਤੋਂ 5 ਰਾਉਂਡ ਫਾਇਰ ਕੀਤੇ ਜਵਾਬੀ ਕਾਰਵਾਈ ਚ ਪੁਲਿਸ ਦੀ ਗੋਲੀ ਦੇ ਨਾਲ ਬਦਮਾਸ਼ ਜ਼ਖਮੀ ਹੋਇਆ ਪੰਜਾਬ ਤੇ ਹਿਮਾਚਲ ਦੇ ਵਿੱਚ ਮੌਲਮ ਦੇ ਖਿਲਾਫ ਕਈ ਮਾਮਲੇ ਦਰਜ ਵੀ ਨੇ ਅਤੇ ਬੇਟੀ ਦੇ ਨੇ ਮੋਖਲੀ ਦੇ ਵਿੱਚ ਕਤਲ ਕਰਕੇ ਫਰਾਰ ਹੋਇਆ ਸੀ ਇਹਦੇ ਚ ਇੱਕ ਸੰਦੀਪ ਪੂਰਨਾਨੰਦ ਦਾ ਇਹ ਬੰਦਾ ਸੀਗਾ ਜਿਹੜਾ ਕਾਫੀ ਦੇਰ ਤੋਂ ਸਾਨੂੰ ਵੌਂਟਡ ਸੀਗਾ ਜਿਹੜਾ ਇਹ ਕੇਸ ਦੀ ਹਿਸਟਰੀ ਹੈ ਕਿ 26 ਮਈ ਨੂੰ ਇੱਕ ਫੇਸ 1 ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ ਉੱਥੋਂ ਦੋ ਬੰਦੇ ਸੀ ਇਹ ਇੱਕ ਬਬਲੂ ਨਾਮ ਦਾ ਤੇ ਇੱਕ ਇਹ ਸੰਦੀਪ ਬਬਲੂ ਜਿਹੜਾ ਸੀਗਾ ਉਹ ਬਾਈਕ ਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ پیچھے ਬੈਠਾ ਹੀ ਨੇ ਉਸ ਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ। ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ। ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ ਉਹਨੂੰ ਅਸੀਂ ਬਦਾਈਆਂ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ। ਸੀਆਈਏ ਇੰਚਾਰ ਸਾਹਿਬ ਦੇ ਹੱਥ ਜਿਹੜੀ ਇਨਫਾਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ ਤੋਂ ਸਾਨੂੰ ਦਿਖ ਰਿਹਾ ਸੀਗਾ। 3 ਦਿਨ ਤੋਂ ਪਿਛਲੇ ਤੋਂ ਬਾਰ-ਬਾਰ ਇਹਦੀ ਇਨਫਾਰਮੇਸ਼ਨ ਆ ਰਹੀ ਸੀ ਕਦੀ ਲੋਕੇਸ਼ਨ ਲੈ ਰਹ ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਪੀ ਜਾਂਦਾ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਗਾ ਕਿ ਇਹਦੀ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਆਰਾ ਫਾਇਰਿੰਗ ਹੋਈ ਫਾਇਰਿੰਗ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਦੀ ਪਰ ਫਿਰ ਇਹਨੇ ਅੰਦਰੋਂ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਜਿਹੜੀ ਹੈ ਜੈ ਲੈਕ ਸ਼ਾਟ ਹੋਇਆ ਹੈ ਬਲੱਕ ਦੇ ਵਿੱਚ ਤੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ